ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the city headlines ਦੇ ਨਾਲ ਤੇ ਮੈਂ ਜੈ ਕੁਮਾਰ। ਜਿਮਨੀ ਚੋਣਾਂ ਦੀ ਚਰਚਾ ਜਿਹੜੀ ਹੈ ਉਹ ਸੁਰਖੀਆਂ ਦੇ ਵਿੱਚ ਹੈ ਤੇ ਹਰ ਇੱਕ ਸਿਆਸੀ ਲੀਡਰ ਜਿਹੜੇ ਨੇ ਉਹਨਾਂ ਦੀ ਨਜ਼ਰਾਂ ਜਿਹੜੀਆਂ ਨੇ ਇਸ ਵਾਰ ਦੀ ਜਿਮਨੀ ਚੋਣਾਂ ਤੇ ਟਿਕੀਆਂ ਹੋਈਆਂ ਨੇ। ਤੇ ਉੱਥੇ ਹੀ ਗੱਲ ਕਰੀਏ ਹਲਕਾ ਗਿੱਦੜਵਾਹੇ ਦੀ, ਤਾਂ ਗਿੱਦੜਵਾਹਾ ਇਸ ਵਾਰ ਜਿਮਨੀ ਚੋਣਾਂ ਦੀ ਹੌਟ ਸੀਟ ਮੰਨੀ ਜਾ ਰਹੀ ਹੈ, ਕਿਉਂਕਿ ਉੱਥੇ ਸੁਖਬੀਰ ਬਾਦਲ ਦੇ ਜਿਮਨੀ ਚੋਣ ਲੜਨ ਦਾ ਜਿਹੜਾ ਵੈ ਉਹ ਸੂਤਰਾਂ ਮੁਤਾਬਕ ਦਾਅਵਾ ਕੀਤਾ ਜਾ ਰਿਹਾ ਹੈ। ਉੱਥੇ ਹੀ ਜੇ ਗੱਲ ਕਰੀਏ ਗਿੱਦੜਵਾਹੇ ਦੀ, ਤਾਂ ਗਿੱਦੜਵਾਹਾ ਅਕਾਲੀ ਦਲ ਦਾ ਗੜ੍ਹ ਰਿਹਾ ਹੈ, ਕਿਉਂਕਿ 6 ਵਾਰ ਲਗਾਤਾਰ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉੱਥੋਂ ਵਿਧਾਇਕ ਵੀ ਰਹੇ ਨੇ। ਤੇ ਉਸ ਤੋਂ ਬਾਅਦ ਉੱਥੇ ਗਿੱਦੜਵਾਹੇ ਦੇ ਵਿੱਚ ਹੀ ਰਾਜਾ ਵੜਿੰਗ, ਜੋ ਕਿ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ। ਤੇ ਹੁਣ ਇਸ ਵਾਰ ਫਿਰ ਜਿਹੜਾ ਸੁਰਖੀਆਂ ਦੇ ਵਿੱਚ ਗਿੱਦੜਵਾਹਾ ਨਜ਼ਰ ਆ ਰਿਹਾ ਹੈ, ਕਿਉਂਕਿ ਹਰਦੀਪ ਸਿੰਘ ਜੋ ਕਿ ਅਕਾਲੀ ਦਲ ਨੂੰ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਤੇ ਉੱਥੇ ਹੀ ਅਕਾਲੀ ਦਲ ਨੂੰ ਵੱਡਾ ਝਟਕਾ ਵੀ ਲੱਗਿਆ। ਤਾਂ ਗੱਲ ਕਰੀਏ ਗਿੱਦੜਵਾਹੇ ਦੀ, ਤਾਂ ਗਿੱਦੜਵਾਹਾ ਇਸ ਵਾਰ ਹੌਟ ਸੀਟਾਂ ਦੇ ਵਿੱਚੋਂ ਗਿਣਿਆ ਜਾ ਰਿਹਾ, ਜਿੱਥੇ 6 ਵਾਰ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਵਿਧਾਇਕ ਰਹੇ ਨੇ ਤੇ ਉੱਥੇ ਹੀ ਅਕਾਲੀ ਦਲ ਦਾ ਗੜ੍ਹ ਵੀ ਮੰਨਿਆ ਜਾ ਰਿਹਾ। ਤਾਂ ਇਸ ਵਾਰ ਗਿੱਦੜਵਾਹਾ ਜਿਮਨੀ ਚੋਣਾਂ ਵਿੱਚ ਵੱਡਾ ਸਿਆਸੀ ਮੁਕਾਬਲਾ ਜਿਹੜਾ ਵੈ ਉਹ ਹੋ ਸਕਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫੇ ਮਗਰੋਂ ਅਕਾਲੀ ਦਲ ਦੇ ਹਲਕਾ ਇੰਚਾਰਜ ਹਰਦੀਪ ਸਿੰਘ Dimpy Dhillon ਜੋ 28 ਅਗਸਤ ਨੂੰ ਆਪ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਜਿਸ ਦੇ ਨਾਲ ਅਕਾਲੀ ਦਲ ਨੂੰ ਵੱਡਾ ਝਟਕਾ ਜਿਹੜਾ ਵੈ ਉਹ ਲੱਗਿਆ। ਤਾਂ ਸੂਤਰ Dimpy Dhillon ਦੇ ਰਲੇਵੇਂ ਦਾ ਆਧਾਰ ਜਿਮਨੀ ਚੋਣਾਂ ਵਿੱਚ ਉਹਨਾਂ ਨੂੰ ਆਪ ਦੀ ਟਿਕਟ ਦਾ ਵਾਅਦਾ ਦੱਸਦੇ ਹਨ। ਮੌਜੂਦਾ ਘਟਨਾਕ੍ਰਮ ਮੁਤਾਬਕ ਸੁਖਬੀਰ ਬਾਦਲ ਦੇ ਗਿੱਦੜਵਾਹਾ ਹਲਕਾ ਤੋਂ ਜਿਮਨੀ ਚੋਣਾਂ ਲੜਨ ਦੀ ਪੂਰੀ ਸੰਭਾਵਨਾ ਵੀ ਜਿੱਥੇ ਹੈ ਉਹ ਜਤਾਈ ਗਈ ਸੀ, ਪਰ ਉੱਥੇ ਹੀ ਜਾਣਕਾਰ ਦੇ ਮੁਤਾਬਕ ਸੁਖਬੀਰ ਦੇ ਖੁਦ ਚੋਣ ਲੜਨ ਨੂੰ ਘਾਤਕ ਵੀ ਦੱਸ ਰਹੇ ਨੇ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ 1969 ਤੋਂ ਲੈ ਕੇ 1985 ਤੱਕ ਗਿੱਦੜਵਾਹੇ ਹਲਕੇ ਤੋਂ ਵਿਧਾਇਕ ਵੀ ਰਹੇ ਸੀ, ਕਿਉਂਕਿ ਜਿਸ ਦੇ ਨਾਲ ਅਕਾਲੀ ਦਲ ਜਿਹੜਾ ਵੈ ਉਹ ਗਿੱਦੜਵਾਹੇ 'ਚ ਗੜ੍ਹ ਮੰਨਿਆ ਜਾਂਦਾ ਸੀ। ਮੌਜੂਦਾ ਸਮੇਂ ਸ਼੍ਰੋਮਣੀ ਅਕਾਲੀ ਦਲ ਜਥੇਬੰਦਕ ਪਰੇਸ਼ਾਨੀਆਂ ਕਾਰਨ ਸੂਬੇ ਪੱਧਰ ਤੇ ਕਰੋ ਜਾਂ ਮਰੋ ਦੀ ਸਥਿਤੀ ਵੀ ਪੈਦਾ ਹੋ ਸਕਦੀ, ਕਿਉਂਕਿ ਅਕਾਲੀ ਦਲ ਇਸ ਜਿਮਨੀ ਚੋਣ ਜ਼ਰੀਏ 1995 ਦੀ ਗਿੱਦੜਵਾਹਾ ਜਿਮਨੀ ਚੋਣ ਦਾ ਇਤਿਹਾਸ ਜਿਹੜਾ ਵੈ ਉਹ ਦੁਬਾਰਾ ਦੁਹਰਾਉਣ ਦੇ ਵਿੱਚ ਲੱਗੀ ਹੋਈ ਹੈ, ਕਿਉਂਕਿ ਤਾਜ਼ਾ ਘਟਨਾਕ੍ਰਮ ਦੇ ਵਿੱਚ ਅਕਾਲੀ ਦਲ ਕੋਲੋਂ ਸੁਖਬੀਰ ਤੋਂ ਇਲਾਵਾ ਹੋਰ ਮੌਜੂਦਾ ਉਮੀਦਵਾਰ ਕੋਈ ਵੀ ਨਹੀਂ ਦੱਸਿਆ ਜਾ ਰਿਹਾ। ਕੁਝ ਸਿਆਸੀ ਜਾਣਕਾਰ ਸੁਖਬੀਰ ਦੇ ਖੁਦ ਚੋਣ ਲੜਨ ਨੂੰ ਘਾਤਕ ਵੀ ਦੱਸ ਰਹੇ ਨੇ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੋ ਕਿ 6 ਵਾਰ ਲਗਾਤਾਰ ਇੱਥੋਂ ਵਿਧਾਇਕ ਵੀ ਰਹੇ ਨੇ, ਪਰ ਇਸ ਵਾਰ ਦੇਖਣਾ ਇਹ ਹੋਏਗਾ ਕਿ ਇਸ ਵਾਰ ਦਾ ਜਿਮਨੀ ਚੋਣ ਗਿੱਦੜਵਾਹਾ ਸੀਟ ਕਿਸ ਦੇ ਹੱਥ ਜਾਂਦੀ ਹੈ। ਪਰ ਇਸ ਵਕਤ ਸਭ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਗਿੱਦੜਵਾਹਾ ਹਲਕੇ ਤੇ ਟਿਕੀਆਂ ਹੋਈਆਂ ਨੇ ਤੇ ਉੱਥੇ ਹੀ ਤਿੰਨ ਵਾਰ ਰਾਜਾ ਵੜਿੰਗ ਜੋ ਕਿ ਉੱਥੋਂ ਵਿਧਾਇਕ ਰਹਿ ਚੁੱਕੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਸੰਸਦ ਮੈਂਬਰ ਚੁਣੇ ਜਾਣ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ। ਪਰ ਹੁਣ ਇਸ ਤੇ ਲਗਾਤਾਰ ਲੋਕਾਂ ਦੀਆਂ ਜਿਹੜੀਆਂ ਨਜ਼ਰਾਂ ਤੇ ਸਿਆਸੀ ਲੀਡਰਾਂ ਦੀਆਂ ਨਜ਼ਰਾਂ ਵੀ ਟਿਕੀਆਂ ਹੋਈਆਂ ਨੇ। ਭਾਜਪਾ ਵੱਲੋਂ ਮਨਪ੍ਰੀਤ ਬਾਦਲ ਮੈਦਾਨ ਵਿੱਚ ਆਉਂਦੇ ਹਨ ਤਾਂ ਅਕਾਲੀ ਦਲ ਲਈ ਮਸਲਾ ਨਾਜ਼ੁਕ ਵੀ ਹੋ ਸਕਦਾ ਹੈ। ਹਾਲਾਂਕਿ ਬਠਿੰਡੇ ਹਲਕੇ ਤੋਂ ਉਹਨਾਂ ਦੇ ਪੁਰਾਣੇ ਮੁਰੀਦ ਗਿੱਦੜਬਾਹਾ ਵਿੱਚ ਮਨਪ੍ਰੀਤ ਸਿੰਘ ਦੀ ਆਮਦ ਪ੍ਰਤੀ ਕਮਰ ਕੱਸੇ ਕਰੀ ਬੈਠੇ ਨੇ, ਤਾਂ ਉੱਥੇ ਹੀ ਇੰਨਾ ਜ਼ਰੂਰ ਹੈ ਕਿ ਸੁਖਬੀਰ ਅਤੇ ਡਿੰਪੀ ਵਿਚਕਾਰ ਮੁਕਾਬਲਾ ਹੋਣ ਦੀ ਸੂਤਰਾਂ ਵਿੱਚ ਅੰਮ੍ਰਿਤਾ ਵੜਿੰਗ ਦੇ ਮੈਦਾਨ ਵਿੱਚ ਉਤਰਨ ਨਾਲ ਹੀ ਕਾਂਗਰਸ ਸਿਆਸੀ ਮੁਕਾਬਲੇ ਵਿੱਚ ਵਿਖਾਈ ਦੇਵੇਗੀ। ਲਗਾਤਾਰ ਇਸ ਗਿੱਦੜਬਾਹੇ ਸੀਟ ਤੇ ਲੋਕਾਂ ਦੀਆਂ ਤੇ ਸਿਆਸੀ ਲੀਡਰਾਂ ਦੀਆਂ ਨਜ਼ਰਾਂ ਜਿਹੜੀਆਂ ਨੇ ਟਿਕੀਆਂ ਹੋਈਆਂ ਨੇ, ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਗਿੱਦੜਬਾਹੇ ਹਲਕੇ ਨੂੰ ਲੈ ਕੇ ਕੀ ਸੋਚਦੇ ਹੋ ਤੁਸੀਂ।